ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਦੋ। ਭੂਮਿਕਾ। ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਤਿੰਨ ਜੂਨ ਦੋ ਹਜ਼ਾਰ ਤੇਈ ਨੂੰ ਸੈਕਟਰ ਅਠਾਈ ਚੰਡੀਗੜ੍ਹ ਵਿਖੇ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਦੇ ਸਬੰਧ ਵਿੱਚ ਇੱਕ ਵਿਚਾਰ ਗੋਸ਼ਟੀ ਕੀਤੀ ਗਈ ਸੀ। ਇਸ ਮੌਕੇ ਭਾਰਤੀ ਗੁਪਤਚਰ ਵਿਭਾਗ ਰਾਅ ਦੇ ਸਾਬਕਾ ਅਧਿਕਾਰੀ ਜੀ ਬੀ ਐਸ ਸਿੱਧੂ ਦੀ ਕਿਤਾਬ ਖ਼ਾਲਿਸਤਾਨ ਦੀ ਸਾਜ਼ਿਸ਼ ਉਚੇਚੇ ਤੌਰ ਤੇ ਜਾਰੀ ਕੀਤੀ ਗਈ ਸੀ। ਗੋਸ਼ਟੀ ਦਾ ਮੁੱਖ ਵਿਸ਼ਾ ਵੀ ਇਸੇ ਕਿਤਾਬ ਤੇ ਵਿਚਾਰ ਚਰਚਾ ਸੀ। ਸਿੱਧੂ ਖੁਦ ਵਿਚਾਰ ਗੋਸ਼ਟੀ ਵਿੱਚ ਸ਼ਾਮਲ ਸੀ ਤੇ ਮੁੱਖ ਭਾਸ਼ਣ ਵੀ ਉਹਦਾ ਹੀ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਰਣਧੀਰ ਸਿੰਘ ਸੇਵਾ ਮੁਕਤ ਇਸ ਗੋਸ਼ਟੀ ਦੇ ਮੁੱਖ ਮਹਿਮਾਨ ਸਨ। ਕਈ ਹੋਰ ਬੁਲਾਰਿਆਂ ਨੇ ਵੀ ਇਸ ਕਿਤਾਬ ਦੀ ਪਰਖ ਪੜਚੋਲ ਕਰਦਿਆਂ ਆਪੋ ਆਪਣੇ ਵਿਚਾਰ ਪ੍ਰਗਟ ਕੀਤੇ ਸਨ। ਸਿੱਧੂ ਨੇ ਆਪਣੇ ਭਾਸ਼ਣ ਵਿੱਚ ਕਿਤਾਬ ਲਿਖਣ ਦਾ ਜੋ ਮੰਤਵ ਦੱਸਿਆ ਸੀ ਅਤੇ ਜਿਨ੍ਹਾਂ ਘਟਨਾਵਾਂ ਦਾ ਵਰਣਨ ਕੀਤਾ ਸੀ, ਉਹ ਭਾਰਤ ਦੇ ਗੁਪਤਚਰ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਹਾਣ ਦੀਆਂ ਨਹੀਂ ਸਨ, ਕਿਉਂਕਿ ਉਸਨੇ ਨਾ ਤਾਂ ਕੋਈ ਦਸਤਾਵੇਜ਼ੀ ਸਬੂਤ ਹੀ ਦਿੱਤਾ ਸੀ ਤੇ ਨਾ ਹੀ ਹਿੰਦ ਸਰਕਾਰ ਤੇ ਗੁਪਤਚਰ ਵਿਭਾਗ ਦਾ ਕੋਈ ਅਹਿਮ ਭੇਦ ਹੀ ਖੋਲ੍ਹਿਆ ਸੀ। ਉਹ ਦਾਅਵਾ ਤਾਂ ਸਿੱਖਾਂ ਦਾ ਹਮਦਰਦ ਹੋਣ ਦਾ ਕਰ ਰਿਹਾ ਸੀ, ਪਰ ਉਸ ਦੀ ਪੇਸ਼ਕਾਰੀ ਦੀ ਸੁਰ ਖਾਲਸਾਈ ਨਹੀਂ ਸੀ। ਉਸ ਦੀ ਪੇਸ਼ਕਾਰੀ ਦਾ ਦ੍ਰਿਸ਼ਟੀਕੋਣ ਖਾਲਸਾ ਰਾਜ ਦੇ ਵਿਰੁੱਧ ਦੇਸ਼ ਭਗਤੀ ਵਾਲਾ ਸੀ। ਉਹ ਸਿੱਖਾਂ ਨੂੰ ਕਾਂਗਰਸ ਪਾਰਟੀ ਵੱਲੋਂ ਘੜੀ ਚੋਣ ਰਣਨੀਤੀ ਤਹਿਤ ਬੁਣੇ ਜਾਲ ਵਿੱਚ ਫਸ ਚੁੱਕੇ ਅਤੇ ਆਪਣੇ ਜਾਨੀ ਨੁਕਸਾਨ ਦੇ ਖੁਦ ਜ਼ਿੰਮੇਵਾਰ ਸਾਬਤ ਕਰ ਰਿਹਾ ਸੀ। ਉਸ ਦਾ ਇਹ ਦ੍ਰਿਸ਼ਟੀਕੋਣ ਦੇਸ਼ ਭਗਤੀ ਦੀ ਵਿਚਾਰਧਾਰਾ ਨੂੰ ਅਪਣਾ ਚੁੱਕੇ ਲੋਕਾਂ ਨੂੰ ਤਾਂ ਭਾਵੇਂ ਠੀਕ ਤੇ ਚੰਗਾ ਲੱਗਾ ਹੋਵੇਗਾ, ਪਰ ਜ਼ੁਲਮ ਵਿਰੁੱਧ ਡਟਣ ਵਾਲੀ ਖਾਲਸਾਈ ਸੁਰ ਨਾਲ ਵਿਚਰਨ ਵਾਲੇ ਸਿੱਖਾਂ, ਆਜ਼ਾਦੀ ਤੇ ਮਨੁੱਖੀ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਅਣਖੀਲੇ ਲੋਕਾਂ ਨੂੰ ਚੰਗਾ ਨਹੀਂ ਸੀ ਲੱਗਾ। ਦੇਸ਼ ਦੇ ਗੁਪਤਚਰ ਵਿਭਾਗ ਦਾ ਕੋਈ ਉੱਚ ਅਧਿਕਾਰੀ ਜਦ ਕੋਈ ਕਿਤਾਬ ਲਿਖਦਾ ਹੈ ਤਾਂ ਉਹ ਕਿਤਾਬ ਪਾਠਕਾਂ ਵਿੱਚ ਉਤਸੁਕਤਾ ਪੈਦਾ ਕਰਦੀ ਹੈ। ਜੇਕਰ ਉਸ ਕਿਤਾਬ ਵਿੱਚ ਲੇਖਕ ਵੱਲੋਂ ਇਹ ਦਾਅਵਾ ਵੀ ਕੀਤਾ ਗਿਆ ਹੋਵੇ ਕਿ ਮੇਰੇ ਵਿਭਾਗ, ਸਰਕਾਰ ਅਤੇ ਸਿਆਸਤਦਾਨ ਦੀਆਂ ਨੀਤੀਆਂ ਦੇਸ਼ ਲਈ ਘਾਤਕ ਹਨ, ਤਾਂ ਪਾਠਕ ਇਸ ਵਿੱਚ ਹੋਰ ਵੀ ਰੁਚੀ ਵਿਖਾਉਂਦੇ ਹਨ। ਉਹਨਾਂ ਨੂੰ ਇਹ ਤਾਂ ਪਤਾ ਹੁੰਦਾ ਹੀ ਹੈ ਕਿ ਗੁਪਤਚਰ ਵਿਭਾਗ ਦੇ ਅਧਿਕਾਰੀ ਕੋਲ ਆਪਣੇ ਵਿਭਾਗ ਅਤੇ ਸਰਕਾਰ ਦੇ ਸਾਰੇ ਗੁਪਤ ਭੇਤ ਹੁੰਦੇ ਹਨ। ਇਸ ਲਈ ਉਹ ਸਮਝਦੇ ਹਨ ਕਿ ਉਸ ਦੀਆਂ ਕਹੀਆਂ ਗਈਆਂ ਗੱਲਾਂ ਵੀ ਸੱਚੀਆਂ ਹੀ ਹੋਣਗੀਆਂ। ਪਾਠਕਾਂ ਦੀ ਸੋਚ ਦੀ ਸੂਰਤ ਵੀ ਵੱਖੋ ਵੱਖਰੀ ਹੁੰਦੀ ਹੈ, ਜਿਵੇਂ ਕਿ ਦੇਸ਼ ਭਗਤ, ਸਧਾਰਨ, ਪ੍ਰੌੜ੍ਹ, ਜਜ਼ਬਾਤੀ, ਵਿਰੋਧੀ, ਆਲੋਚਕ ਅਤੇ ਸਮੀਖਿਆਕਾਰ। ਹਰੇਕ ਨੇ ਹੀ ਆਪੋ ਆਪਣੀ ਮੱਤ, ਸੋਚ ਅਤੇ ਮਾਨਸਿਕਤਾ ਦੇ ਪੱਧਰ ਨਾਲ ਹੀ ਪੜ੍ਹਨਾ, ਸੁਣਨਾ, ਵਿਚਾਰਨਾ, ਪਰਖਣਾ, ਪੜਚੋਲਣਾ, ਨਿਰਣਾ ਕਰਨਾ, ਪ੍ਰਭਾਵਿਤ ਹੋਣਾ ਤੇ ਆਲੋਚਨਾ ਕਰਨੀ ਹੁੰਦੀ ਹੈ। ਪਰ ਜਿੰਨਾ ਚਿਰ ਪਾਠਕ ਲੇਖਕ ਦੀ ਸੁਰ ਅਤੇ ਸੁਰਤ ਨੂੰ ਨਹੀਂ ਪਛਾਣਦਾ, ਓਨਾ ਚਿਰ ਉਹ ਸੱਚ ਝੂਠ ਦਾ ਨਿਖੇੜਾ ਕਰਨ ਦੇ ਸਮਰੱਥ ਨਹੀਂ ਹੋ ਸਕਦਾ। ਸਿੱਧੂ ਦੀ ਇਸ ਪੁਸਤਕ ਦੀ ਸੁਰ ਖਾਲਸਾਈ ਨਹੀਂ ਤੇ ਨਾ ਹੀ ਸਿੱਖਾਂ ਦਾ ਕੋਈ ਸੰਵਾਰਤੀ ਹੈ। ਇਸ ਦੀ ਸੁਰ ਸਾਜ਼ਿਸ਼ੀ ਹੈ ਤੇ ਸਾਜ਼ਿਸ਼ ਵੀ ਸਿੱਖ ਵਿਰੋਧੀ ਹੈ। ਅਜਿਹੀਆਂ ਕਿਤਾਬਾਂ ਪੜ੍ਹਨ ਤੋਂ ਪਹਿਲਾਂ ਪਾਠਕਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਸਰਕਾਰ ਤੇ ਗੁਪਤਚਰ ਵਿਭਾਗ ਦੇ ਕਿਸੇ ਸਾਬਕਾ ਅਧਿਕਾਰੀ ਵੱਲੋਂ ਦੇਸ਼ ਅਤੇ ਗੁਪਤਚਰ ਵਿਭਾਗ ਦੀਆਂ ਗੁਪਤ ਨੀਤੀਆਂ ਨੂੰ ਜੱਗ ਜ਼ਾਹਰ ਕਰਨਾ ਵੱਡਾ ਕਾਨੂੰਨੀ ਜੁਰਮ ਹੁੰਦਾ ਹੈ।
ਕੋਈ ਵੀ ਸਾਬਕਾ ਅਧਿਕਾਰੀ ਅਜਿਹਾ ਜੁਰਮ ਕਰਨ ਦਾ ਹੀਆ ਨਹੀਂ ਕਰ ਸਕਦਾ। ਉਹ ਤਾਂ ਉਹ ਕੁਝ ਹੀ ਲਿਖ ਸਕਦਾ ਹੈ ਤੇ ਲਿਖਦਾ ਵੀ ਹੈ ਜੋ ਲਿਖਣ ਲਈ ਸਰਕਾਰ ਅਤੇ ਉਸ ਦਾ ਵਿਭਾਗ ਉਸ ਨੂੰ ਆਗਿਆ ਦਿੰਦੇ ਹਨ। ਉਹ ਉਨੀ ਕੁ ਗੱਲ ਹੀ ਕਰ ਸਕਦਾ ਜਿੰਨੀ ਕੁ ਕਰਨਾ ਜੁਰਮ ਨਾ ਮੰਨਿਆ ਜਾਵੇ। ਉਹ ਗੱਲ ਵੀ ਉਹੀ ਕਰਦਾ ਜਿਹੜੀ ਸਰਕਾਰ, ਦੇਸ਼ ਤੇ ਦੇਸ਼ ਪੱਖੀ ਲੇਖਕਾਂ ਵੱਲੋਂ ਪਹਿਲਾਂ ਹੀ ਪ੍ਰਚਾਰੀ ਤੇ ਪ੍ਰਸਾਰੀ ਗਈ ਹੋਵੇ। ਇੰਜ ਕਰਕੇ ਉਹ ਪਹਿਲੀ ਪ੍ਰਚਾਰੀ ਤੇ ਪ੍ਰਸਾਰੀ ਗਈ ਗੱਲ ਤੇ ਆਪਣੀ ਮੋਹਰ ਹੀ ਲਾਉਂਦਾ ਹੈ ਤਾਂ ਜੋ ਸੰਘਰਸ਼ ਵਿਰੋਧੀ ਨੀਤੀ ਅਨੁਸਾਰ ਫੈਲਾਏ ਗਏ ਝੂਠ ਬਿਰਤਾਂਤ ਨੂੰ ਸੱਚ ਬਣਾਇਆ ਜਾ ਸਕੇ। ਸਿੱਧੂ ਦੀ ਇਹ ਕਿਤਾਬ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਉਹਦੇ ਪਰਿਵਾਰ ਅਤੇ ਕਾਂਗਰਸ ਪਾਰਟੀ ਦੀ ਸਾਜ਼ਿਸ਼ ਤੋਂ ਪਰਦਾ ਉਤਾਰਨ ਦੇ ਛਲਾਵੇ ਹੇਠ ਖ਼ਾਲਿਸਤਾਨ ਦੀ ਸਥਾਪਨਾ ਲਈ ਕੀਤੇ ਗਏ ਸਿੱਖ ਸੰਘਰਸ਼ ਵਿਰੁੱਧ ਝੂਠਾ ਬਿਰਤਾਂਤ ਸਿਰਜਣ ਦੀ ਸਾਜ਼ਿਸ਼ ਅਤੇ ਮਿੱਥ ਕੇ ਲਿਖੇ ਗਏ ਸਿਰੇ ਦੇ ਝੂਠ ਦਾ ਪੁਲੰਦਾ ਹੈ। ਇਸ ਵਿੱਚ ਸੱਚ ਸਿਰਫ ਓਨਾ ਕੁ ਹੀ ਹੈ ਜਿੰਨਾ ਕੁ ਲਿਖਣ ਤੋਂ ਬਿਨਾਂ ਸਰਦਾ ਨਹੀਂ ਅਤੇ ਜਾਂ ਫਿਰ ਮਜਬੂਰੀ ਬਸ ਜਾਂ ਕਿਤਾਬ ਦੀ ਰੌਚਕਤਾ ਨੂੰ ਬਣਾਏ ਰੱਖਣ ਤੇ ਪ੍ਰਮਾਣਿਕਤਾ ਵਿਖਾਉਣ ਲਈ ਲਿਖਣਾ ਜ਼ਰੂਰੀ ਸੀ। ਘਟਨਾਵਾਂ, ਥਾਵਾਂ, ਨਾਵਾਂ, ਤਰੀਕਾਂ ਤੇ ਵੇਰਵਿਆਂ ਦੀ ਗਲਤ ਬਿਆਨੀ ਨਾਲ ਭਰੀ ਇਸ ਕਿਤਾਬ ਤੇ ਸਰਸਰੀ ਨਿਗਾਹ ਮਾਰਨ ਨਾਲ ਹੀ ਸਪਸ਼ਟ ਹੋ ਜਾਂਦਾ ਕਿ ਇਹ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਤੇ ਅਟਕਲ ਪੱਚੂ ਨਾਲ ਲਿਖੀ ਗਈ ਕੂੜ ਕਹਾਣੀ ਹੈ। ਇਸ ਨੂੰ ਲਿਖਣ ਲੱਗਿਆਂ ਨਾ ਤਾਂ ਦਸਤਾਵੇਜ਼ਾਂ ਦੀ ਘੋਖ ਹੀ ਕੀਤੀ ਗਈ ਹੈ ਤੇ ਨਾ ਹੀ ਮੌਕੇ ਦਾ ਨਿਰੀਖਣ ਕੀਤਾ ਗਿਆ। ਲੇਖਕ ਵੱਲੋਂ ਬਿਨਾਂ ਕਿਸੇ ਦਸਤਾਵੇਜ਼ੀ ਸਬੂਤ ਦੇ ਦੱਸਣ ਦਾ ਯਤਨ ਅਤੇ ਦਾਅਵਾ ਕੀਤਾ ਗਿਆ ਕਿ ਜੇ ਮੇਰੇ ਨਿਰੀਖਣਾਂ ਤੇ ਭਵਿੱਖਬਾਣੀ ਅਨੁਸਾਰ ਸਮੇਂ ਸਿਰ ਮੇਰੀ ਗੱਲ ਮੰਨ ਲਈ ਜਾਂਦੀ ਤਾਂ ਵੱਡੀਆਂ ਦੁਖਦਾਈ ਘਟਨਾਵਾਂ ਨੂੰ ਵਾਪਰਨ ਤੋਂ ਰੋਕਿਆ ਜਾ ਸਕਦਾ ਸੀ। ਅਸਲ ਵਿੱਚ ਇਹ ਕਿਤਾਬ ਵੀ ਉਸੇ ਝੂਠੇ ਵਰਤਾਂਤ ਦੀ ਹੀ ਕੜੀ ਹੈ ਜਿਹੜਾ ਫਿਰਕੂ ਸੋਚ, ਦੇਸ਼ ਭਗਤੀ ਦੇ ਜਨੂੰਨ ਅਤੇ ਸਿੱਖ ਕੌਮ ਨਾਲ ਈਰਖਾ ਤੇ ਵੈਰ ਭਾਵਨਾ ਦਾ ਪ੍ਰਗਟਾਵਾ ਕਰਦਿਆਂ ਸਿੱਖ ਸੰਘਰਸ਼ ਬਾਰੇ ਪਹਿਲਾਂ ਹੀ ਸਿਰਜਿਆ ਗਿਆ ਸੀ। ਇਸ ਝੂਠੇ ਵਰਤਾਂਤ ਨੂੰ ਸਥਾਪਿਤ ਕਰਨ ਲਈ ਖੁਫੀਆ ਏਜੰਸੀਆਂ, ਫੌਜ ਤੇ ਪੁਲਿਸ ਦੇ ਸਾਬਕਾ ਅਧਿਕਾਰੀਆਂ ਤੇ ਵਿਪਰੀਤ ਸੋਚ ਦੇ ਧਾਰਨੀ ਲੇਖਕਾਂ ਵੱਲੋਂ ਮੱਖੀ ਤੇ ਮੱਖੀ ਮਾਰਦਿਆਂ ਦਰਜਨ ਕੁ ਦੇ ਕਰੀਬ ਕਿਤਾਬਾਂ ਵੀ ਲਿਖੀਆਂ ਗਈਆਂ ਹਨ। ਇਹਨਾਂ ਸਾਰੀਆਂ ਕਿਤਾਬਾਂ ਦੇ ਲੇਖਕਾਂ ਦਾ ਆਧਾਰ ਕੁਲਦੀਪ ਨਈਅਰ ਤੇ ਖੁਸ਼ਵੰਤ ਸਿੰਘ ਦੀ ਉੱਨੀ ਸੌ ਚੁਰਾਸੀ ਵਿੱਚ ਲਿਖੀ ਗਈ ਕਿਤਾਬ ਪੰਜਾਬ ਦਾ ਦੁਖਾਂਤ ਵਿਚਲੇ ਕੁਲਦੀਪ ਨਈਅਰ ਦੇ ਲੇਖ ਹਨ। ਇਹਨਾਂ ਲੇਖਾਂ ਵਿੱਚ ਉਸਨੇ ਸਿੱਖਾਂ ਨੂੰ ਗੁੰਮਰਾਹ ਕਰਨ ਅਤੇ ਹਿੰਦੂਆਂ ਨੂੰ ਸਿੱਖਾਂ ਤੋਂ ਖਤਰੇ ਦਾ ਡਰਾਵਾ ਦੇਣ ਲਈ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ, ਭਾਈ ਅਮਰੀਕ ਸਿੰਘ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਦਲ ਖਾਲਸਾ ਵਿਰੁੱਧ ਮਿੱਥ ਕੇ ਝੂਠ ਲਿਖਿਆ ਸੀ। ਜੀ ਬੀ ਐਸ ਸਿੱਧੂ ਵੀ ਖ਼ਾਲਿਸਤਾਨ ਦੀ ਸਾਜ਼ਿਸ਼ ਕਿਤਾਬ ਲਿਖ ਕੇ ਇਸੇ ਵਰਤਾਂਤ ਤੇ ਹੀ ਆਪਣਾ ਠੱਪਾ ਲਾਉਣ ਦਾ ਯਤਨ ਕਰਦਾ ਹੈ। ਸਿੱਧੂ ਦੀ ਇਸ ਕਿਤਾਬ ਦਾ ਮੁੱਖ ਮੰਤਵ ਹੈ ਨੰਬਰ ਇੱਕ, ਖ਼ਾਲਿਸਤਾਨ ਦੇ ਸੰਘਰਸ਼ ਨੂੰ ਕਾਂਗਰਸ ਪਾਰਟੀ ਦੀ ਵੋਟ ਰਣਨੀਤੀ ਦਰਸਾ ਕੇ ਬਦਨਾਮ ਕਰਨਾ ਤੇ ਰਾਜ ਦੇ ਖਾਲਸਾਈ ਸੰਕਲਪ ਨੂੰ ਸਿੱਖ ਹਿਰਦਿਆਂ ਤੋਂ ਮਿਟਾਉਣਾ। ਨੰਬਰ ਦੋ, ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਸਨਮਾਨਯੋਗ ਪੰਥਕ ਰੁਤਬਾ ਪ੍ਰਾਪਤ ਕਰਨ ਵਾਲੇ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਕਿਰਦਾਰ ਕੁਸ਼ੀ ਕਰਨਾ। ਅਤੇ ਨੰਬਰ ਤਿੰਨ, ਜੁਝਾਰੂ ਜਥੇਬੰਦੀਆਂ ਤੇ ਇਤਿਹਾਸ ਨੂੰ ਸਿਰਜਦਿਆਂ ਜਾਨਾਂ ਵਾਰਨ ਵਾਲੇ ਸ਼ਹੀਦਾਂ ਦਾ ਅਪਮਾਨ ਕਰਨਾ। ਇਸ ਕਿਤਾਬ ਰਾਹੀਂ ਜੀ ਬੀ ਐਸ ਸਿੱਧੂ ਨੇ ਸਿੱਖਾਂ ਦੇ ਧਾਰਮਿਕ ਜਜ਼ਬੇ ਨੂੰ ਕਰੂਰਤਾ ਤੇ ਅੰਧ ਵਿਸ਼ਵਾਸ ਗਰਦਾਨ ਕੇ ਹਿੰਦੁਸਤਾਨ ਵਿੱਚ ਸਿੱਖਾਂ ਨਾਲ ਹੋਏ ਰਾਜਨੀਤਿਕ ਵਿਤਕਰੇ ਤੇ ਬਦਸਲੂਕੀ ਨੂੰ ਲੁਕਵੇਂ ਤਰੀਕੇ ਨਾਲ ਸਹੀ ਠਹਿਰਾਉਣ ਦਾ ਯਤਨ ਕੀਤਾ ਹੈ। ਉਸਨੇ ਸਿੱਖਾਂ ਦੀ ਆਜ਼ਾਦੀ ਦੀ ਲਹਿਰ ਨੂੰ ਕਾਨੂੰਨ ਦੀ ਉਲੰਘਣਾ ਕਰਾਰ ਦੇ ਕੇ ਅੱਤਵਾਦੀ ਤੇ ਵੱਖਵਾਦੀ ਕਾਰਵਾਈ ਗਰਦਾਨਿਆ ਹੈ। ਇਸ ਮਨਸ਼ੇ ਨਾਲ ਕਹੀਆਂ ਗਈਆਂ ਗੱਲਾਂ ਨੂੰ ਪੂਰਨ ਸੱਚ ਮੰਨ ਲੈਣਾ ਵੱਡਾ ਟਪਲਾ ਖਾਣ ਅਤੇ ਗੁੰਮਰਾਹ ਹੋਣ ਵਾਲੀ ਅਗਿਆਨਤਾ ਹੋਵੇਗੀ। ਅਜਿਹੇ ਸਾਬਕਾ ਅਧਿਕਾਰੀ ਅਜਿਹੇ ਤਰੀਕੇ ਨਾਲ ਅਜਿਹਾ ਵਰਤਾਂਤ ਸਿਰਜਦੇ ਹਨ ਜੋ ਵੇਖਣ ਨੂੰ ਤਾਂ ਸਰਕਾਰ ਦੀਆਂ ਗਲਤ ਨੀਤੀਆਂ ਦਾ ਭਾਂਡਾ ਭੰਨਣ ਵਾਲਾ ਜਾਪਦਾ ਹੈ, ਪਰ ਅਸਲ ਵਿੱਚ ਇਹ ਵਰਤਾਂਤ ਸਰਕਾਰੀ ਨੀਤੀਆਂ ਨੂੰ ਸਿਰੇ ਚੜ੍ਹਾਉਣ ਦੀ ਹੀ ਕੜੀ ਹੁੰਦਾ ਹੈ।
ਇਸੇ ਕੜੀ ਦਾ ਹਿੱਸਾ ਹੀ ਜੀ ਬੀ ਐਸ ਸਿੱਧੂ ਦੀ ਇੱਕ ਕਿਤਾਬ ਹੈ। ਕੁਲਦੀਪ ਨਈਅਰ ਦੇ ਕਦਮ ਚਿੰਨ੍ਹਾਂ ਤੇ ਚੱਲਦਿਆਂ ਇਸ ਨੇ ਆਪਣੀ ਕਿਤਾਬ ਰਾਹੀਂ ਇਹ ਸਾਬਤ ਕਰਨ ਦਾ ਯਤਨ ਕੀਤਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਤੇ ਦਲ ਖਾਲਸਾ ਕਾਂਗਰਸ ਪਾਰਟੀ ਦੀ ਸਿਰਜਣਾ ਸਨ। ਨੰਬਰ ਦੋ, ਖਾਲਿਸਤਾਨ ਸਿੱਖਾਂ ਦਾ ਨਿਸ਼ਾਨਾ ਨਹੀਂ, ਇਹ ਇੰਦਰਾ ਸਰਕਾਰ ਅਤੇ ਕਾਂਗਰਸ ਪਾਰਟੀ ਵੱਲੋਂ ਵੋਟ ਰਣਨੀਤੀ ਤਹਿਤ ਸਿੱਖਾਂ ਦੇ ਗਲ ਮੜ੍ਹਿਆ ਗਿਆ ਸੀ। ਤੇ ਨੰਬਰ ਤਿੰਨ, ਖਾਲਿਸਤਾਨ ਦੇ ਸੰਘਰਸ਼ ਵਿੱਚ ਸ਼ਾਮਲ ਸਾਰੇ ਜੁਝਾਰੂ ਵੀ ਕਾਂਗਰਸ ਦੀ ਹੀ ਨੀਤੀ ਨੂੰ ਸਿਰੇ ਚੜ੍ਹਾ ਰਹੇ ਸਨ। ਸਿੱਧੂ ਆਪਣੀ ਇਸ ਕਿਤਾਬ ਵਿੱਚ ਪਹਿਲਾਂ ਆਪ ਹੀ ਆਪਣੀ ਮਨਮਰਜ਼ੀ ਦੇ ਸਵਾਲ ਖੜ੍ਹੇ ਕਰਦਾ ਤੇ ਫਿਰ ਆਪ ਹੀ ਆਪਣੀ ਮਰਜ਼ੀ ਨਾਲ ਉਹਨਾਂ ਦੇ ਜਵਾਬ ਦਿੰਦਾ। ਅਜਿਹੇ ਸਵਾਲ ਖੜ੍ਹੇ ਕਰਨ ਤੇ ਉਹਨਾਂ ਦੇ ਮਨ ਚਾਹੇ ਜਵਾਬ ਦੇਣ ਪਿੱਛੇ ਉਸ ਦਾ ਮਨਸ਼ਾ ਇਹ ਸਾਬਤ ਕਰਨਾ ਹੈ ਕਿ ਸੰਤ ਜਰਨੈਲ ਸਿੰਘ ਕਾਂਗਰਸ ਦੀ ਹੀ ਸਿਰਜਣਾ ਸੀ। ਕਾਂਗਰਸ ਨੇ ਉਸ ਨੂੰ ਹਿੰਸਕ ਕਾਰਵਾਈਆਂ ਕਰਨ ਲਈ ਉਤਸ਼ਾਹਤ ਕੀਤਾ ਸੀ। ਉਸ ਵਿਰੁੱਧ ਸਮੇਂ ਸਿਰ ਕਾਨੂੰਨੀ ਕਾਰਵਾਈ ਕਰਨ ਤੋਂ ਟਾਲਾ ਵੱਟੀ ਰੱਖਿਆ। ਉਸ ਨੂੰ ਹਊਆ ਬਣਾ ਕੇ ਹਿੰਦੂਆਂ ਨੂੰ ਡਰਾਇਆ ਗਿਆ ਸੀ। ਪੰਜਾਬ ਤੇ ਹਰਿਆਣੇ ਵਿੱਚ ਟਕਰਾਅ ਪੈਦਾ ਕਰ ਦਿੱਤਾ ਸੀ। ਹਿੰਦੂ ਸਿੱਖਾਂ ਵਿੱਚ ਫਿਰਕੂ ਤਣਾਅ ਵਧਾਇਆ ਗਿਆ ਸੀ। ਖਾਲਿਸਤਾਨ ਦਾ ਮੁੱਦਾ ਵਿਸ਼ਵ ਵਿਆਪੀ ਬਣਾ ਦਿੱਤਾ ਸੀ। ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਨੂੰ ਖਾਲਿਸਤਾਨ ਤੋਂ ਖਤਰੇ ਦਾ ਪ੍ਰਭਾਵ ਪੈਦਾ ਕੀਤਾ ਗਿਆ ਸੀ। ਹਿੰਦੂ ਮਾਨਸਿਕਤਾ ਵਿੱਚ ਸਿੱਖਾਂ ਵਿਰੁੱਧ ਸਖਤ ਕਾਰਵਾਈ ਕਰਨ ਲਈ ਸਰਕਾਰ ਤੇ ਦਬਾਅ ਬਣਾਉਣ ਦੀ ਭਾਵਨਾ ਪੈਦਾ ਕੀਤੀ ਸੀ। ਦੋ ਫੀਸਦੀ ਸਿੱਖਾਂ ਦੇ ਹਿੱਤਾਂ ਨੂੰ ਨਜ਼ਰਅੰਦਾਜ਼ ਕਰਨ ਦੀ ਬਿਨਾਂ ਤੇ ਬਹੁਗਿਣਤੀ ਭਾਈਚਾਰੇ ਦਾ ਮਨ ਜਿੱਤਣ ਦਾ ਪੈਂਤੜਾ ਘੜਿਆ ਗਿਆ ਸੀ। ਦੇਸ਼ ਨੂੰ ਬਚਾਉਣ ਦਾ ਨਾਮ ਨਾ ਖੱਟਣ ਤੇ ਦਰਬਾਰ ਸਾਹਿਬ ਤੇ ਫੌਜੀ ਹਮਲੇ ਨੂੰ ਉਚਿਤ ਠਹਿਰਾਉਣ ਦੀ ਰਾਏ ਪੈਦਾ ਕੀਤੀ ਗਈ ਸੀ। ਇੰਜ ਕਾਂਗਰਸ ਪਾਰਟੀ ਨੇ ਆਪਰੇਸ਼ਨ ਦੋ ਨੂੰ ਅਮਲ ਵਿੱਚ ਲਿਆ ਕੇ ਦਸੰਬਰ ਉੱਨੀ ਸੌ ਚੁਰਾਸੀ ਦੀ ਚੋਣ ਜਿੱਤੀ ਸੀ। ਸਿੰਘ ਸਭਾ ਵੱਲੋਂ ਰੱਖੀ ਗਈ ਵਿਚਾਰ ਗੋਸ਼ਟੀ ਦੇ ਮੁੱਖ ਮਹਿਮਾਨ ਜਸਟਿਸ ਰਣਜੀਤ ਸਿੰਘ ਸਮੇਤ ਬਹੁਤੇ ਬੁਲਾਰਿਆਂ ਨੇ ਸਿੱਧੂ ਦੇ ਇਹਨਾਂ ਉਕਤ ਦਾਅਵਿਆਂ ਨੂੰ ਸੱਚ ਨਹੀਂ ਸੀ ਮੰਨਿਆ। ਅਸਲ ਵਿੱਚ ਸਿੱਧੂ ਦੀ ਇਹ ਕਿਤਾਬ ਖਾਲਿਸਤਾਨ ਦੀ ਸਾਜ਼ਿਸ਼ ਨਹੀਂ, ਸਗੋਂ ਖਾਲਿਸਤਾਨ ਵਿਰੁੱਧ ਸਾਜ਼ਿਸ਼ ਹੈ। ਇਸ ਦਾ ਜਵਾਬ ਦੇਣਾ ਅਤਿ ਜ਼ਰੂਰੀ ਸੀ ਅਤੇ ਸਬੂਤਾਂ ਤੇ ਆਧਾਰਿਤ ਕਿਤਾਬ ਲਿਖ ਕੇ ਹੀ ਦਿੱਤਾ ਜਾ ਸਕਦਾ ਸੀ। ਇਹ ਜਵਾਬ ਦੇਣ ਲਈ ਹੀ ਖਾਲਿਸਤਾਨ ਵਿਰੁੱਧ ਸਾਜ਼ਿਸ਼ ਕਿਤਾਬ ਲਿਖੀ ਗਈ ਹੈ। ਸੰਤ ਜਰਨੈਲ ਸਿੰਘ ਤੇ ਸਿੱਖ ਸੰਘਰਸ਼ ਬਾਰੇ ਝੂਠੇ ਬਿਰਤਾਂਤ ਦੇ ਘੜਨਹਾਰੇ ਕੁਲਦੀਪ ਨਈਅਰ ਨੂੰ ਸੀਨੀਅਰ ਪੱਤਰਕਾਰ ਹਰੀਸ਼ ਖਰੇ ਨੇ ਵੀ ਆਪਣੇ ਇੱਕ ਲੇਖ ਵਿੱਚ ਝੂਠ ਫੈਲਾਉਣ ਤੇ ਨਿਰਪੱਖਤਾ ਦਾ ਉਲੰਘਣ ਕਰਨ ਵਾਲਾ ਗੱਪੀ ਪੱਤਰਕਾਰ ਕਰਾਰ ਦਿੱਤਾ ਹੈ। ਇਸ ਲਈ ਇਸ ਕਿਤਾਬ ਦੇ ਪਹਿਲੇ ਅਧਿਆਇ ਵਿੱਚ ਕੁਲਦੀਪ ਨਈਅਰ ਦੀਆਂ ਕਿਤਾਬਾਂ ਪੰਜਾਬ ਦਾ ਦੁਖਾਂਤ ਤੇ ਬਿਯਾਂਡ ਦਾ ਲਾਈਨਸ ਦੀ ਪਰਖ ਪੜਚੋਲ ਨੂੰ ਕੁਲਦੀਪ ਨਈਅਰ ਦੀਆਂ ਕਿਤਾਬਾਂ ਕੂੜ ਕਹਾਣੀ ਦੇ ਸਿਰਲੇਖ ਹੇਠ ਰੱਖਿਆ ਗਿਆ ਹੈ। ਇਹ ਲੇਖ ਕੁਲਦੀਪ ਨਈਅਰ ਦੇ ਜਿਉਂਦੇ ਜੀ ਦੋ ਹਜ਼ਾਰ ਨੌਂ ਵਿੱਚ ਵੀ ਛਪ ਚੁੱਕਾ ਹੈ ਅਤੇ ਉਸ ਨੂੰ ਇਸ ਦੀ ਕਾਪੀ ਭੇਜ ਕੇ ਜਵਾਬ ਵੀ ਮੰਗਿਆ ਗਿਆ ਸੀ। ਅਗਲੇ ਅਧਿਆਇ ਸਿੱਧੂ ਦੀ ਕਿਤਾਬ ਖਾਲਿਸਤਾਨ ਦੀ ਸਾਜ਼ਿਸ਼ ਦੀ ਪਰਖ ਪੜਚੋਲ ਕਰਦੇ ਹਨ ਅਤੇ ਨਾਲੋਂ ਨਾਲ ਮਾਰਕ ਟੱਲੀ, ਸਤੀਸ਼ ਜੈਕਬ ਅਤੇ ਸੰਗਤ ਸਿੰਘ ਸਮੇਤ ਕੁਝ ਹੋਰ ਲੇਖਕਾਂ ਦੀਆਂ ਗਲਤ ਬਿਆਨੀਆਂ ਤੋਂ ਵੀ ਪਰਦਾ ਉਤਾਰਦੇ ਹਨ। ਇਸ ਦੇ ਨਾਲ ਹੀ ਸੰਤ ਜਰਨੈਲ ਸਿੰਘ ਵੱਲੋਂ ਮਿੱਥ ਕੇ ਕਰਾਏ ਗਏ ਜਾਂ ਉਹਨਾਂ ਦੀ ਪ੍ਰਵਾਨਗੀ ਨਾਲ ਕੀਤੇ ਗਏ ਅਤੇ ਜਾਂ ਫਿਰ ਉਹਨਾਂ ਨੂੰ ਦੱਸੇ ਬਿਨਾਂ ਜੁਝਾਰੂ ਸਿੰਘਾਂ ਵੱਲੋਂ ਖੁਦ ਕੀਤੇ ਗਏ ਉਹਨਾਂ ਐਕਸ਼ਨਾਂ ਦੀ ਸੱਚਾਈ ਵੀ ਬਿਆਨ ਕੀਤੀ ਗਈ ਹੈ, ਜਿਨ੍ਹਾਂ ਨੂੰ ਕੁਝ ਲੋਕ ਸੰਤ ਜਰਨੈਲ ਸਿੰਘ ਨੂੰ ਭਾਰਤੀ ਕਾਨੂੰਨ ਦੀ ਨਿਗਾਹ ਵਿੱਚ ਬਰੀ ਅਤੇ ਦੇਸ਼ ਭਗਤ ਸਾਬਤ ਕਰਨ ਲਈ ਸਰਕਾਰੀ ਏਜੰਟਾਂ ਵੱਲੋਂ ਕੀਤੀਆਂ ਗਈਆਂ ਹਿੰਸਕ ਕਾਰਵਾਈਆਂ ਮੰਨਦੇ ਹਨ ਅਤੇ ਕੁਝ ਖੁਫੀਆ ਏਜੰਸੀਆਂ ਵੱਲੋਂ ਉਹਨਾਂ ਨੂੰ ਬਦਨਾਮ ਕਰਨ ਲਈ ਉਹਨਾਂ ਦੇ ਨਾਮ ਮੜ੍ਹਨ ਵਾਸਤੇ ਕੀਤੀਆਂ ਗਈਆਂ ਕਾਰਵਾਈਆਂ ਦੱਸਦੇ ਹਨ, ਜਦਕਿ ਜਰਨੈਲ ਸਿੰਘ ਜ਼ੁਲਮ ਦੇ ਨਾਸ, ਮਜ਼ਲੂਮ ਦੀ ਰਾਖੀ ਤੇ ਸਿੱਖ ਕੌਮ ਦੀ ਆਜ਼ਾਦੀ ਲਈ ਖਾਲਸਾਈ ਸਿਧਾਂਤਾਂ ਦਾ ਪਹਿਰੇਦਾਰ ਬਣ ਕੇ ਅੜੇ ਸੋ ਝੜੇ ਦੀ ਪੰਥਕ ਰਵਾਇਤ ਅਨੁਸਾਰ ਵਿਚਰਨ ਵਾਲਾ ਜਾਂਬਾਜ਼ ਪੰਥਕ ਆਗੂ ਸੀ। ਉਸ ਦੀ ਅਗਵਾਈ ਹੇਠ ਸਿੱਖਾਂ ਵੱਲੋਂ ਦਿੱਤੇ ਗਏ ਖਾਲਸਾਈ ਸਿਧਾਂਤਾਂ ਤੇ ਪੰਥਕ ਰਵਾਇਤਾਂ ਤੇ ਪਹਿਰੇ ਨੂੰ ਗੈਰ ਕਾਨੂੰਨੀ ਕਾਰਵਾਈਆਂ ਤੇ ਹਿੰਸਕ ਵਾਰਦਾਤਾਂ ਸਮਝਣਾ ਖਾਲਸੇ ਦੇ ਸੁਨਹਿਰੀ ਇਤਿਹਾਸ ਨੂੰ ਨਾ ਸਮਝਣ ਵਾਲੀ ਗੱਲ ਹੈ। ਮਾਸੂਮਾਂ ਦਾ ਕਤਲੇਆਮ ਹਿੰਸਾ ਹੁੰਦੀ ਹੈ ਤੇ ਦੁਸ਼ਟਾਂ ਦਾ ਦਮਨ ਖਾਲਸਾਈ ਫਰਜ਼ ਹੁੰਦਾ ਹੈ। ਸੰਤ ਜਰਨੈਲ ਸਿੰਘ ਹਿੰਸਾ ਨੂੰ ਰੋਕਣ ਤੇ ਜ਼ਾਲਮਾਂ ਨੂੰ ਠੱਲਣ ਲਈ ਧਰਮ ਯੁੱਧ ਵਿੱਚ ਨਿਤਰੇ ਸਨ ਤੇ ਹਿੰਦ ਫੌਜ ਨੂੰ ਲੋਹੇ ਦੇ ਚਣੇ ਚਬਾ ਕੇ ਸ਼ਹੀਦ ਹੋਏ ਸਨ। ਸੰਤ ਜਰਨੈਲ ਸਿੰਘ ਹਮਲਾਵਰ ਨਹੀਂ, ਹਮਲਾ ਰੋਕਣ ਵਾਲੇ ਸਨ ਅਤੇ ਉਸ ਦੇ ਬਿਆਨ ਪਹਿਲ ਨਹੀਂ, ਪਹਿਲ ਕਰਨ ਵਾਲੇ ਨੂੰ ਸਮੇਂ ਸਿਰ ਸਹੀ ਤੇ ਠੋਕਵਾਂ ਜਵਾਬ ਦੇਣ ਵਾਲੇ ਸਨ। ਜੇਕਰ ਹਿੰਦ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜ਼ਿੰਮੇਵਾਰੀ ਵਾਲੇ ਉੱਚ ਅਹੁਦੇ ਤੇ ਬਹਿ ਕੇ ਸਿੱਖਾਂ ਨੂੰ ਧਮਕੀ ਦੇਵੇ, ਸੋਚ ਲਓ ਬਾਹਰਲੇ ਸਿੱਖਾਂ ਦਾ ਕੀ ਬਣੇਗਾ। ਤਾਂ ਧਰਮ ਯੁੱਧ ਕਰ ਰਹੇ ਸੰਤ ਜਰਨੈਲ ਸਿੰਘ ਦਾ ਇਹੋ ਫਰਜ਼ ਬਣਦਾ ਸੀ ਕਿ ਉਹ ਤੁਰੰਤ ਜਵਾਬ ਦੇਵੇ, ਬੀਬੀ ਜੇ ਤੇਰਾ ਪੱਗ ਤੇ ਦਾੜ੍ਹੀ ਵਾਲਿਆਂ ਵਾਸਤੇ ਇਹ ਨਜ਼ਰੀਆ ਤਾਂ ਸਾਨੂੰ ਵੀ ਵੀ ਆਉਂਦੇ ਨੇ। ਪਰ ਇੰਦਰਾ ਗਾਂਧੀ ਵੱਲੋਂ ਬਾਹਰਲੇ ਸੂਬਿਆਂ ਵਿੱਚ ਰਹਿੰਦੇ ਸਿੱਖਾਂ ਨੂੰ ਮਾਰ ਮੁਕਾਉਣ ਦੀ ਦਿੱਤੀ ਧਮਕੀ ਦਾ ਤਾਂ ਪੰਥ ਵਿਰੋਧੀ ਸੋਚ ਦੇ ਧਾਰਨੀ ਕਿਸੇ ਲੇਖਕ ਨੇ ਕੋਈ ਨੋਟਿਸ ਨਹੀਂ ਸੀ ਲਿਆ। ਪਰ ਸੰਤ ਜਰਨੈਲ ਸਿੰਘ ਵੱਲੋਂ ਸਿੱਖਾਂ ਦੀ ਸੁਰੱਖਿਆ ਲਈ ਇੰਦਰਾ ਗਾਂਧੀ ਨੂੰ ਦਿੱਤਾ ਗਿਆ ਢੁਕਵਾਂ ਜਵਾਬ ਸਭ ਨੇ ਹਿੰਦੂਆਂ ਦੇ ਕਤਲੇਆਮ ਦੀ ਧਮਕੀ ਬਣਾ ਕੇ ਪੇਸ਼ ਕੀਤਾ ਹੈ। ਜਦਕਿ ਇੰਦਰਾ ਗਾਂਧੀ ਦੇਸ਼ ਦੀ ਸਲਾਮਤੀ ਤੇ ਹਿੰਦੂਆਂ ਦੀ ਸੁਰੱਖਿਆ ਦੀ ਦੁਹਾਈ ਦੇ ਕੇ ਆਪਣੀ ਗੱਦੀ ਨੂੰ ਕਾਇਮ ਰੱਖਣ ਲਈ ਸਿੱਖਾਂ ਨੂੰ ਕੁਚਲਣਾ ਚਾਹੁੰਦੀ ਸੀ ਅਤੇ ਸੰਤ ਜਰਨੈਲ ਸਿੰਘ ਸਿੱਖ ਕੌਮ ਦੀ ਵਿਲੱਖਣਤਾ ਤੇ ਨਿਆਰੇਪਨ ਦਾ ਪ੍ਰਚਾਰ ਕਰਕੇ ਸਿੱਖਾਂ ਨੂੰ ਬਚਾਉਣ ਤੇ ਆਜ਼ਾਦ ਕਰਾਉਣ ਲਈ ਜੂਝ ਰਿਹਾ ਸੀ। ਸੰਤ ਜਰਨੈਲ ਸਿੰਘ ਦਾ ਜ਼ਾਤੀ ਤੌਰ ਤੇ ਹਿੰਦੂਆਂ ਨਾਲ ਕੋਈ ਵੀ ਬੈਰ ਵਿਰੋਧ ਤੇ ਟਕਰਾਅ ਨਹੀਂ ਸੀ, ਪਰ ਉਸਨੇ ਹਿੰਦੂਆਂ ਦਾ ਨਾਂ ਲੈ ਕੇ ਧਮਕੀ ਕਿਉਂ ਤੇ ਕਿਸ ਸੰਦਰਭ ਵਿੱਚ ਦਿੱਤੀ ਸੀ, ਉਸ ਪ੍ਰਕਰਨ ਨੂੰ ਜਾਣੇ ਬਿਨਾਂ ਉਸ ਨੂੰ ਹਿੰਦੂਆਂ ਦਾ ਦੁਸ਼ਮਣ ਗਰਦਾਨਣਾ ਗਲਤ ਗੱਲ ਹੈ। ਉਸਨੇ ਅਜਿਹੀ ਧਮਕੀ ਪੁਲਿਸ ਵੱਲੋਂ ਗੈਰ ਕਾਨੂੰਨੀ ਹਿਰਾਸਤ ਵਿੱਚ ਲਈ ਸਿੱਖ ਸੰਗਤ ਨੂੰ ਥਾਣੇ ਚੋਂ ਛੁਡਾਉਣ ਲਈ ਹੀ ਦਿੱਤੀ ਸੀ, ਨਾ ਕਿ ਬਿਨਾਂ ਵਜ੍ਹਾ ਹਿੰਦੂਆਂ ਦਾ ਲਹੂ ਵਹਾਉਣ ਲਈ। ਸੰਤ ਜਰਨੈਲ ਸਿੰਘ ਹਿੰਦੂ ਮਤ ਸਮੇਤ ਹਰ ਧਰਮ ਦਾ ਸਤਿਕਾਰ ਕਰਦਾ ਸੀ ਅਤੇ ਹਰ ਇਨਸਾਨ ਨੂੰ ਆਪਣੇ ਧਰਮ ਵਿੱਚ ਪਰਪੱਕ ਰਹਿਣ ਦੀ ਪ੍ਰੇਰਣਾ ਦਿੰਦਾ ਸੀ। ਸਵਾਲੀ ਬਣ ਕੇ ਆਏ ਹਰ ਦਰਦੀ ਦਾ ਬਿਨਾਂ ਭਿੰਨ ਭੇਦ ਦੁੱਖ ਨਿਵਾਰਨਾ, ਸਮੱਸਿਆ ਹੱਲ ਕਰਨੀ ਤੇ ਇੱਜ਼ਤ ਮਾਨ ਦੇਣਾ ਉਸ ਦਾ ਖਾਲਸਾਈ ਫਰਜ਼ ਸੀ। ਉਸ ਦੀ ਸ਼ਸਤਰ ਰੱਖਣ ਦੀ ਵਿਚਾਰਧਾਰਾ ਜ਼ੁਲਮ ਕਰਨ ਲਈ ਨਹੀਂ, ਜ਼ੁਲਮ ਨੂੰ ਰੋਕਣ ਲਈ ਸੀ। ਸ਼ਾਂਤੀ ਭੰਗ ਕਰਨ ਲਈ ਨਹੀਂ, ਸ਼ਾਂਤੀ ਨੂੰ ਕਾਇਮ ਰੱਖਣ ਲਈ ਸੀ। ਉਸਨੇ ਵਕੀਲ, ਦਲੀਲ ਤੇ ਅਪੀਲ ਦਾ ਰਾਹ ਅਪਣਾਉਣ ਤੇ ਵੀ ਨਿਆਂ ਨਾ ਮਿਲਦਾ ਵੇਖ ਕੇ ਹੀ ਦਸ਼ਮੇਸ਼ ਪਿਤਾ ਦੇ ਹੁਕਮ ਚੁਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ ਅਨੁਸਾਰ ਹੀ ਇਹ ਰਾਹ ਅਪਣਾਇਆ ਸੀ। ਉਸਨੇ ਹਿੰਦੂਤਵੀ ਸੋਚ ਦੀ ਸਿੱਖਾਂ ਨੂੰ ਹਿੰਦੂਤਵ ਵਿੱਚ ਜਜ਼ਬ ਕਰ ਲੈਣ ਦੀ ਨੀਤੀ ਨੂੰ ਚੰਗੀ ਤਰ੍ਹਾਂ ਭਾਂਪ ਲਿਆ ਸੀ ਅਤੇ ਇਸ ਖਤਰੇ ਨੂੰ ਸਦਾ ਲਈ ਦੂਰ ਕਰਕੇ ਸਿੱਖ ਕੌਮ ਦੀ ਅੱਡਰੀ ਵਿਲੱਖਣ, ਨਿਆਰੀ, ਨਿਰਾਲੀ ਤੇ ਨਿਵੇਕਲੀ ਹੋਂਦ, ਹਸਤੀ ਤੇ ਪਛਾਣ ਨੂੰ ਕਾਇਮ ਰੱਖਣ ਦੀ ਰਣਨੀਤੀ ਅਪਣਾ ਲਈ ਸੀ। ਹਿੰਦੂਤਵੀ ਸੋਚ ਦੇ ਧਾਰਨੀ ਤੇ ਦੇਸ਼ ਭਗਤੀ ਦੇ ਜਨੂੰਨੀਆਂ ਲਈ ਸੰਤ ਜਰਨੈਲ ਸਿੰਘ ਦਾ ਇਹ ਰਾਹ ਭਾਰਤ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਸੀ ਅਤੇ ਉਹ ਸੰਤ ਜਰਨੈਲ ਸਿੰਘ ਤੇ ਉਸ ਦੀ ਅਗਵਾਈ ਹੇਠਲੇ ਜੁਝਾਰੂਆਂ ਨੂੰ ਹਰ ਹੀਲੇ ਖਤਮ ਕਰਨ ਲਈ ਇਕਸੁਰ, ਹਮਸਲਾ, ਉਤਾਵਲੇ ਤੇ ਤਿਆਰ ਸਨ। ਪਰ ਸਿੱਖਾਂ ਦੀ ਆਜ਼ਾਦੀ ਦਾ ਸੰਘਰਸ਼ ਹਿੰਦੁਸਤਾਨ ਨੂੰ ਤੋੜਨ ਲਈ ਨਹੀਂ, ਵਿਸ਼ਾਲ ਖਾਲਸਾ ਰਾਜ ਦਾ ਉਹ ਇਲਾਕਾ ਵਾਪਸ ਲੈਣ ਲਈ ਹੈ ਜੋ ਉੱਨੀ ਸੌ ਉਣੰਜਾ ਵਿੱਚ ਕੁਟਲ ਨੀਤੀ ਨਾਲ ਅੰਗਰੇਜ਼ਾਂ ਨੇ ਅੰਗਰੇਜ਼ ਸਾਮਰਾਜ ਵਿੱਚ ਮਿਲਾ ਲਿਆ ਸੀ ਤੇ ਉੱਨੀ ਸੌ ਸੰਤਾਲੀ ਵਿੱਚ ਸ਼ਾਤਰਬਾਜ਼ ਕਾਂਗਰਸੀ ਹਿੰਦੂ ਆਗੂਆਂ ਨੇ ਅੰਗਰੇਜ਼ ਸਾਮਰਾਜ ਦੀ ਮਿੱਤਰਤਾ ਤੇ ਸਹਾਇਤਾ ਨਾਲ ਤੇ ਸਿੱਖ ਆਗੂਆਂ ਨੂੰ ਛਲਾਵੇ ਵਿੱਚ ਲੈ ਕੇ ਧੋਖੇ ਨਾਲ ਹਿੰਦੁਸਤਾਨ ਵਿੱਚ ਸ਼ਾਮਲ ਕਰ ਲਿਆ ਸੀ।
ਇਸ ਕਿਤਾਬ ਦਾ ਮੰਤਵ ਜਿੱਥੇ ਭਾਰਤੀ ਗੁਪਤਚਰ ਵਿਭਾਗ ਰਾਅ ਦੇ ਸਾਬਕਾ ਅਧਿਕਾਰੀ ਜੀ ਵੀ ਐਸ ਸਿੱਧੂ ਵੱਲੋਂ ਸਿਰਜੇ ਝੂਠੇ ਬਿਰਤਾਂਤ ਨੂੰ ਜਗ ਜ਼ਾਹਰ ਕਰਨਾ ਅਤੇ ਉਸ ਵੱਲੋਂ ਖਾਲਿਸਤਾਨ ਦੇ ਸੰਘਰਸ਼ ਤੇ ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਪਾਏ ਭਰਮ ਭੁਲੇਖਿਆਂ ਨੂੰ ਦੂਰ ਕਰਕੇ ਖਾਲਿਸਤਾਨ ਦੇ ਸੰਘਰਸ਼ ਦਾ ਸੱਚ ਸਾਹਮਣੇ ਲਿਆਉਣਾ ਹੈ, ਉੱਥੇ ਸੰਤ ਜਰਨੈਲ ਸਿੰਘ ਵੱਲੋਂ ਨਿਭਾਈ ਗਈ ਧਰਮ ਯੁੱਧ ਮੋਰਚੇ ਦੌਰਾਨ ਸਕਾਰਾਤਮਕ ਭੂਮਿਕਾ ਅਤੇ ਅਕਾਲੀ ਆਗੂਆਂ ਦੀ ਨਕਾਰਾਤਮਕ ਭੂਮਿਕਾ ਨੂੰ ਵੀ ਬਿਆਨ ਕਰਨਾ ਹੈ। ਆਸ ਹੈ ਪਾਠਕ ਇਸ ਯਤਨ ਨੂੰ ਪ੍ਰਵਾਨ ਕਰਨਗੇ। ਅਖੀਰ ਵਿੱਚ ਮੈਂ ਉਹਨਾਂ ਜੁਝਾਰੂ ਸਿੰਘਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਸਮੇਤ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਅਗਵਾਈ ਹੇਠ ਫੌਜ ਨਾਲ ਟੱਕਰ ਲਈ ਤੇ ਆਪੋ ਆਪਣੇ ਮੋਰਚੇ ਦੇ ਜੰਗੀ ਦ੍ਰਿਸ਼ ਦੀ ਜਾਣਕਾਰੀ ਦੇ ਕੇ ਇਹ ਕਿਤਾਬ ਲਿਖਣ ਵਿੱਚ ਸਹਿਯੋਗ ਕੀਤਾ। ਇੱਕ ਜੁਲਾਈ ਦੋ ਹਜ਼ਾਰ ਤੇਈ, ਨਰਾਇਣ ਸਿੰਘ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।